ਓ ਹੈਲੋ, ਉਹ ਆ ਜਾ।
ਲੈ ਪੱਟਾਂ ਨਾਲੇ ਵਧੀਆ
ਇਹਦੀ ਪੱਠ ਆ।
ਪੱਟਿਓ ਮੂੰਹ।
ਰੰਗ ਵੀ ਠੀਕ ਹੈ ਇਹਨਾਂ ਦਾ। ਉਹ ਵੀ ਦੋਨੇ ਅਗਲੀ ਬਣਨ ਵਾਲੀਆਂ ਇਹ।
ਬਿਸਮਿਲ੍ਲਾ। ਪੱਟ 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 ਪੱਟ। ਆ ਨਾ ਨੋ ਪਟਾ ਦੀ ਪਹਿਲਾਂ ਪੱਟਤਾ। ਖੀਰੀਆਂ ਜੀ। ਆ ਵੀ ਪੱਟੋ ਮੂੰਹ ਅਗਲੀ ਦਾ ਵੀ।
ਇਹ ਦੋ ਦੰਦ।
ਦੋ ਦੰਦ ਆ ਜੀ, ਚੰਗੀਆਂ ਪੱਠਾਂ ਦੋਨੋਂ ਚੱਲਦੀਆਂ। ਸਨੱਖ ਪੁਣਾ ਬਹੁਤ ਆ ਪੱਠ।
ਸ਼ਕੀਨ ਨਾ ਪੱਠਾਂ।
ਹੂੰ
ਉਹ ਗੱਲ ਹੈ ਨਹੀਂ ਜੀ।
ਇਹਦੇ ਕਿੰਨੇ ਪੈਸੇ?
ਇਹਦਾ ਇਹਦਾ ਸਾਢੇ ਗਿਆਰਾਂ ਮੰਗ।
ਹੂੰ ਜਾਇਜ਼ ਦੱਸ ਪਰਲੀ ਦਾ।
ਉਹਦਾ ਗਿਆਰਾਂ।
ਜਾਇਜ਼ ਕਰ ਲੈ। ਇਹ ਵੀ ਬਾਈ ਆਇਆ
ਕਰਦੇ ਜਾਇਜ਼
ਯਾਰ ਦੋਨੇ ਲੈਣੀਆਂ ਜੋ- ਜੋ- ਜੋੜਾ ਲਓ ਯਾਰ ਤੁਸੀਂ, ਕੋਈ ਗੱਲ ਨਹੀਂ, ਸਿੱਧੀ ਗੱਲ ਆ।
ਵਿਚਾਰੇ ਮੈਂ। ਉਰੇ ਆਓ ਜੀ, ਉਰੇ ਆਓ ਮਾਸਟਰ ਜੀ, ਉਰੇ ਆਓ।
ਚੱਕ ਦੇ ਫੱਟੇ ਕਰਾਂ
ਕੋਈ ਨਹੀਂ ਮਾਸਟਰ ਥਾਣੇਦਾਰ ਹੀ ਕਹਿ ਦਿੰਦੇ
ਮਾਸਟਰ ਨਹੀਂ, ਮੁਲਾਜ਼ਮ ਆ, ਥਾਣੇਦਾਰ ਆ।
ਚਲਾ।
ਆ। ਪੱਠਣ ਪਚਵੰਜਾ ਸੌ ਦੀ ਦੇ ਪਾ, ਖੁਸ਼ ਹੋ ਕੇ
ਕਿੱਥੇ
ਬੱਬੂ ਇਧਰ ਵੇਖ।
ਪਾ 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 ਪਾ। ਕਿੰਨੇ ਦੀ ਪਾਉਂਦਾ ਹਾਨ?
ਪੱਕੇ ਰੁਪਏ ਲਾ।
ਸਾਢੇ ਗਿਆਰਾਂ ਕੇ ਤੈਨੂੰ ਗਿਆਰਾਂ ਦੀ ਪਾਉ।
ਅਸੀਂ ਨੀ-
ਛੇ ਹਜ਼ਾਰ ਦੀ ਹੋ ਗਈ, ਪਾ।
ਨਹੀਂ ਹੁੰਦੀ।
ਓਏ ਪਾ ਲਾ ਓਏ, ਉਹ
ਉਹ ਬੱਬੂ ਵੇਖ
ਕਿੱਥੇ ਸੀ ਇਹਦੀ
ਪਾ
ਪੱਟ ਵੇਖ
ਯਾਰ?
ਲਾ, ਖੁਸ਼ ਹੋ ਕੇ
ਤੂੰ,
ਵਜਨ ਵਿੱਚ ਵੀ ਨਹੀਂ, ਵਜਨ ਵਿੱਚ ਵੀ ਨਹੀਂ,
ਚਾਚਾ ਯਾਰ, ਵੇਖੀ ਜਾਂਦਾ ਪੱਠਾਂ ਯਾਰ ਕਿ ਪਾ ਲਾ
ਵੇਖ ਅਗਲੇ
ਵਜਨ ਦਾ ਵੀ ਨਹੀਂ
ਖੁਸ਼ ਹੋ ਕੇ।
ਜਾਨਵਰ ਵੇਖ ਤੂੰ, ਹੈ ਕਿ
ਲਾਇਆ ਮੁੱਲ ਤੂੰ ਤਾਂ।
ਛੱਡ ਤੂੰ
ਨਹੀਂ?
ਵਜਨ ਵੀ ਨੀ ਮੁੱਲ ਲਾਇਆਗਾ।
ਮੁਲਾਜ਼ਮ ਬੰਦਾ, ਪੱਲ ਨਹੀਂ ਆਉਣੀ ਕਿਹੜਾ ਵੀ, ਛੱਡ ਦੇ।
ਨਹੀਂ ਨਹੀਂ ਵਜਨ ਮੁੱਲ ਵੀ ਨੀ ਤੂੰ ਤਾਂ ਲਾਇਆਗਾ।
ਪਾ ਲਾ ਖੁਸ਼ ਹੋ।
ਵਜਨ ਵੀ ਵੇਖ ਲੈ ਕਿੰਨਾ ਹੈਗਾ, ਪੰਦਰਾਂ ਕਿਲੋ ਦਾ ਮੀਟ ਹੀ ਆ।
ਠੀਕ ਆ ਪੁਲਿਸ ਹੈ ਛੇ ਦੀ ਕਰਤੀ ਆ, ਜਾ ਹੋ ਗਈ।
ਅੱਛਾ, ਪੰਦਰਾਂ ਕਿਲੋ ਦਾ ਮੀਟ ਹੀ ਆ। ਨਹੀਂ ਹੁੰਦੀ ਯਾਰ, ਪੰਦਰਾਂ ਕਿਲੋ ਦਾ ਗੋਸ਼ਤ ਹੀ ਆ
ਓਏ ਪਾਲਾ ਯਾਰ,
ਬਾਪੂ ਵੇਖ, ਓ ਬਾਪੂ
ਵਿੱਚ ਇਹਦੇ। ਕਿੱਥੇ ਤੂੰ ਤਾਂ ਵਜਨ ਮੁੱਲ ਵੀ ਨਹੀਂ ਲਾਉਂਦਾ, ਕਾਟੂ ਵਾਲਾ ਵੀ ਨਹੀਂ ਲਾਉਂਦਾ ਹਿਸਾਬ।
ਪਰ ਅਸੀਂ ਕਿਹੜਾ ਵੱਢਣੀ ਰੱਖਣੀ ਆ।
ਜਾ ਵਿੱਚ ਡੰਡਾ ਯਾਰ।
ਹਾਂ, ਰੱਖਣ ਦੇ ਮੁੱਲ ਚ ਹੀ ਦਿੰਨਾ ਮੈਂ,
ਯਾਰ
ਕਰਦੇ ਆ ਜਾਇਜ਼
ਬੋਲ।
ਇਹ ਗੱਲ ਆ ਵੀ ਜੇ ਡੰਗਰ ਮਾੜਾ ਹੋਏ ਨਾ, ਅਸੀਂ ਜਮਾਂ
ਬਾਈ ਜੀ।
ਕਰ ਲੈ ਗੱਲ ਰਹਿ।
ਨਹੀਂ ਦਿੰਦੇ।
ਉਰੇ ਆ ਜਾਓ, ਰਾਇ ਤੋਂ ਬਿਨਾਂ ਨਹੀਂ ਕਰਦਾ ਇਹ। ਰਾਇ ਤੋਂ ਬਿਨਾਂ ਮੈਨੂੰ ਕੋਈ ਕੋਈ ਲੋੜ, ਅਗਲੇ ਤਰਾਜ ਨਾ ਹੋਵੇ ਨਾ।
ਅਸੀਂ ਰੱਖਣ ਵਾਲਾ ਤਾਂ ਤਾਈਆਂ ਇਹੀ ਆਖੀ ਜਾਂਦੇ ਆ।
ਪੈਨ ਦੀ ਹੋ ਗਈ ਯਾਰ, ਫੜ ਲਓ, ਮਾਰ ਲੈਣਾ ਸੱਟ ਯਾਰ ਬਾਈ। ਜੇ ਤਾਂ ਹੋ ਗਈ ਤਾਂ ਫੜ ਲਿਓ ਤੇ ਮੈਂ ਤੁਰ ਜੂੰਗਾ, ਪਾਪ ਦੀ ਸਾਈ ਲੈ ਲਾਂਗੇ।
ਨੱਕ ਟਕੋੜੇ ਦੀ ਪੱਟ ਜੋ।
ਤੂੰ ਵੀ ਮੇਰਾ ਭਰਾ, ਮੈਂ ਕਿਸੇ ਦਾ ਦੋਸ਼ੀ ਨਹੀਂ ਬਣਦਾ ਕਿਸੇ ਦਾ।
ਸਾਡੇ ਦੀ ਕੀ
ਜੇ ਹੋਈ ਤਾਂ ਮੱਥ ਮਾਰੂੰਗਾ ਸੱਠਾ ਜੀ। ਲਓ ਜੀ, ਛੇ ਦੀ ਫਾੜੀ ਆ।
ਕਿੱਥੇ ਸੇ ਦੀ ਯਾਰ,
ਕਿੰਨੇ ਦੀ ਦਿਨਾ? ਹਾਂ ਨਾ,
ਤੂੰ ਯਾਰ
ਗੱਲ ਉਹੀ।
ਹਾਂ ਨਾ,
ਮੈਂ ਤਾਂ ਤੈਨੂੰ ਗਿਆਰਾਂ ਆਖਿਆ, ਲਿਜਾਣੀਆਂ ਤਾਂ ਪੂਰੇ ਦਸ ਦੀ ਦੂੰਗਾ।
ਹਾਂ ਨਾ ਕਹਿ। ਸਾਢੇ ਛੇ ਦੀ ਹੋ ਗਈ।
ਹਾਂ, ਨਹੀਂ ਆਖਿਆ, ਨਹੀਂ ਹੁੰਦੀ, ਨਹੀਂ ਹੁੰਦੀ, ਨਹੀਂ ਹੁੰਦੀ।
ਪਾਲਾ ਪਾਲਾ ਗੋਪੀ ਓਏ, ਓਏ ਪਾਲਾ ਓਏ।
ਵਜਨ ਮੁੱਲ ਵੀ ਨੇ, ਪੰਦਰਾਂ
ਲੈ ਯਾਰ ਹੁਣ ਯਾਰ ਮਾਰੀ ਜਾਂਦਾ।
ਇੱਕ ਮਿੰਟ, ਮੇਰੀ ਗੱਲ ਸੁਣੋ।
ਕਿਲੋ ਦਾ ਮੀਟ ਹੀ ਆ। ਪੰਜ ਸੌ ਦੇ ਹਿਸਾਬ ਨਾਲ ਲਾਈਏ ਪਝੱਤਰ
ਪਾਲਾ ਖੁਸ਼ ਹੋ।
ਤਾਈਆਂ ਰਾਹ ਦੇਦਾ ਸੀ,
ਸੌ ਦਾ ਉਹੀ ਬਣਦਾਗਾ।
ਹੂੰ
ਅਸੀਂ ਇਹ ਘਰੇ ਰੱਖਣੀ ਆ। ਇਹਨਾਂ ਕਿਹੜੇ ਵੱਢਣ ਲੈ-
ਲੈ ਇਹ ਤੋਂ ਵੱਧ ਅਸੀਂ ਤੈਨੂੰ ਪੰਜ ਰੁਪਈਏ ਨੀ ਦੇਣੇ। ਛੱਡ ਦੇ ਪੱਠ, ਛੱਡ ਦੇ ਹੁਣ ਨਾ ਮਗਰ ਆਈ ਰੇਟ ਰੇਟ ਕਰਕੇ ਨਾ ਦਿਆ ਕਰ, ਸੌਦਾ ਦਿਆ ਕਰ ਖੁਸ਼ ਹੋ ਕੇ
ਹਾਂ ਬੋਲ। ਨਹੀਂ, ਖੋਜ ਹੋ ਕੇ
ਯਾਰ
ਅਗਲੇ ਨੂੰ ਵਾਧਾ ਕਰਨ।
ਦਊਂਗਾ ਸਹੀ, ਪੱਕੇ
ਬਾਗੋ ਬਾਗ ਹੋ ਗਿਆ।
ਪੂਰੇ ਸੱਤ ਹਜ਼ਾਰ ਦੀ ਹੋ ਗਈ ਆ, ਛੱਡ
ਪੈਸੇ ਲਾਏਂਗਾ ਤਾਂ। ਨਹੀਂ ਹੁੰਦੀ, ਨਹੀਂ ਯਾਰ।
ਓ ਦੇ ਦੇ ਓਏ,
ਜਾ ਫੜ।
ਬਸ ਠੀਕ ਆ, ਹੁਣ ਨਹੀਂ
ਓ ਚੱਲ ਪਰੇ, ਓ ਲੈ
ਪੰਦਰਾਂ ਕਿਲੋ ਦਾ ਬਾਈ ਮੀਟ ਨਹੀਂ, ਇੱਕ ਮਿੰਟ,
ਉਹ ਘੱਟ ਨਹੀਂ ਲਾਏ ਹੁਣ ਪੈਸੇ।
ਮਾਰੂ ਇੱਕ ਨਾਲ ਹੀ। ਚੱਲ ਪਰੇ
ਆਏ ਤਾਂ ਲਿਖਾ ਦੇ ਹੁਣ।
ਪੰਦਰਾਂ ਕਿਲੋ ਦਾ ਮੀਟ ਹੀ ਹੈ, ਮੈਂ ਕਾਟੂ
ਜਾ, ਹੋ ਗਈ
ਓਏ ਹੁਣ
ਵਾਲੇ ਨੂੰ ਹੀ ਦੇ ਦੂੰ ਦੋ।
ਸੱਤ ਹਜ਼ਾਰ ਦੀ ਹੋ ਗਈ।
ਨਹੀਂ ਘੱਟ ਲਾਇਆ।
ਤੂੰ ਵਢਾਉਣੀ ਆ ਪਾਪੀਆਂ ਤੂੰ,
ਮੈਂ ਕਹਿੰਦਾ ਚੱਲ ਰੱਖ ਨਹੀਂ,
ਆਏ ਤਾਂ ਹੁਣ ਨਹੀਂ ਘੱਟ ਲਾਇਆ।
ਜਾ ਪਰੇ ਹੋ ਜਾ ਫਿਰ।
ਇੰਨੇ ਦੀ ਨਹੀਂ ਹੋਣੀ ਫਿਰ ਸੱਤ, ਨਹੀਂ ਹੁੰਦੀ ਸੱਤ, ਮਹਿੰਗੀ ਪਈ ਆ ਮੈਨੂੰ।
ਜਾ, ਹੋ ਗਈ ਸੱਤ ਹਜ਼ਾਰ ਦੀ। ਪੈਸੇ ਦਿਓ ਜੀ,
ਦਸ ਦੀ
ਬੰਨ
ਪੈਸੇ ਦਿਓ।
ਆਖਿਆ ਤੈਨੂੰ ਮੈਂ।
ਦੇ, ਬੰਨ ਦੇ।
ਉਹ ਤੂੰ ਪਰੇ ਲੰਘ ਜਾ, ਪਰੇ ਮੇਰੇ ਅੱਖਾਂ ਅੱਗੋਂ ਦੂਰ ਹੋ ਜਾ ਫਿਰ।
ਨਹੀਂ ਨਹੀਂ, ਮੈਂ ਕਿਹਾ
ਹਲੋ, ਇਹ ਕੋਹ ਮਰਜ਼ੀ ਮੰਗੀ ਜਾਵੇ, ਨੌ ਦੀ ਲੈ ਜਾ ਯਾਰ।
ਹਾਂ।
ਨਹੀਂ, ਸੱਤ ਦੇਣਾ ਇਹਦਾ ਬਾਪੂ, ਦੇਣੀ ਤਾਂ
ਨਹੀਂ ਯਾਰ, ਇਹ ਤੋਂ ਵੱਧ ਨਹੀਂ।
ਚੱਲ ਬਾਈ ਰਹਿਣ ਦੇ ਪਰੇ ਯਾਰ, ਖੀਰੀ ਪਾਠਾ ਇੱਕ ਦਾ ਹੋਵੇ ਨਾ।
ਤੁਹਾਡੀ ਮਰਜ਼ੀ ਤੇ ਨਹੀਂ।
ਇਹ ਚੱਲ ਇਹਨੇ ਬਾਈ ਨੇ ਹੁਣ ਨਾ ਪਾਤੀ ਬਾਈ ਯਾਰ।
ਲਿਖਾਈ ਬਾਈ ਕਰਾ ਦੀ ਯਾਰ, ਕੁਛ ਨਹੀਂ ਹੁੰਦਾ, ਦੋ ਸੌ ਨਾ
ਨਹੀਂ ਨਹੀਂ ਯਾਰ,
ਉਹ ਸੌ ਨਾਲ ਕੋਈ ਨਹੀਂ।
ਜਾ ਲਿਆ ਦੇ ਪੈਸੇ।
ਓ
ਨਹੀਂ ਨਹੀਂ, ਲਿਖਾਈ ਲਿਖਾਈ
ਲਿਖਾਈ ਬਾਈ ਕਰ, ਚੱਲ ਪਰੇ।
ਹਜ਼ਾਰ ਰੁਪਈਆ ਤੂੰ ਆਪ ਤੇ
ਮੈਂ ਕਰਾ ਦੂੰਗਾ ਨੌ ਸੌ,
ਮੰਨਦਾ ਨਹੀਂ, ਕਰਦਾ ਨਹੀਂ
ਲਈ ਵੱਧ ਕੇ ਆਏਗਾ।
ਲਿਖਾਈ ਮੈਂ
ਯਾਰ, ਪੱਠ ਚੰਗੀ। ਦੇ ਪੈਸੇ ਹੋਏ ਤੇਰਾ ਬਾਈ ਬਲਦੇਵ,
ਨਹੀਂ ਹੁੰਦੀ ਯਾਰ ਇੰਨੇ ਦੀ ਨਹੀਂ ਬਾਈ
ਬਸ ਠੀਕ ਹੈ ਜੀ, ਖੁਸ਼
ਹੋ ਗਈ ਗੱਲ
ਯਾਰ,
ਹੋ ਕੇ ਦੇ
ਉਹ ਬਾਈ
ਵਜਨ ਦੇ ਹਿਸਾਬ ਨਾਲ ਹੀ ਵੇਖ
ਕਿੰਨੇ ਦੀ ਹੋਈ ਆ ਹੁਣ?
ਐ ਗੱਲ ਡੰਗਰ ਮਾੜਾ
ਦੇ।
ਕਿੰਨੇ?
ਕਾਟੂ ਦੇ
ਆਪਾਂ ਲਿਖਾਈ
ਹੋਏ ਨਾ।
ਹਿਸਾਬ ਨਾਲ ਹੀ ਵੇਖ ਲਓ ਤੂੰ ਤਾਂ ਰੱਖਣ ਦੇ
ਦੇਣੀ ਆ, ਦੇ ਦਿਆਂਗੇ। ਲਿਆ ਸੱਤ ਹਜ਼ਾਰ
ਕਿੰਨੇ ਚ
ਮੁੱਲ
ਦੇ, ਸੱਤ ਦੇ ਦੇ।
ਛਿਆਹਠ ਸੌ ਦੀ ਹੋ ਗਈ।
ਨੱਕ ਨਕੋੜੇ ਦੀ ਇੱਕ ਤਾਂ ਹੋਵੇ ਨਾ ਵੀ ਬਾਠੂ ਨਾਕੜ ਕੋੜੇ ਦੀ ਵੇਖ ਲੈ
ਨਹੀਂ ਸੱਤ ਦੀ।
ਇਕੱਤਰ ਸੌ ਦੀ।
ਪੱਠ ਯਾਰ।
ਯਾਰ ਅਸੀਂ ਤਾਂ ਸਾਵੇਂ ਕਰੀ ਜੰਨੇ ਆ, ਸਾਡੀ
ਹਾਂ,
ਚੱਲ ਦੇ ਦੇ।
ਤਾਂ ਇਹੀ ਆ ਮਤਲਬ ਵੀ ਉਹ ਤੇਰਾ ਵੀ ਮਾਣ ਕਰਦੇ, ਕਿੱਥੋਂ ਸੱਦ ਕੇ ਲਿਆਉਂਦੇ ਤੈਨੂੰ।
ਉਹ ਤੁਹਾਡੀ ਮੈਂ ਇੱਜ਼ਤ ਕਰਦਾ, ਪਿਓ ਮੰਨ ਜਾਓ ਪਿਓ ਪੁੱਤਾਂ ਦੀ। ਹਾਂ ਪੱਕਾ ਦਲਾਲ ਆ ਤਾਂ ਇੱਜ਼ਤ, ਮੈਂ ਇੰਨਾ ਚਿਰ ਨਹੀਂ ਖੜਦਾ ਹੁੰਦਾ, ਤੈਨੂੰ ਪਤਾ।
ਹਾਂ,
ਸੱਤ ਦੀ। ਆਓ ਜੀ ਪੈਸੇ ਬਾਬਾ ਜੀ ਗਿਣੋ।
ਨਹੀਂ ਹੋਣੇ ਇੰਨੇ ਦੀ ਜੱਗੀ।
ਓਏ ਦੇ ਦੇ ਯਾਰ।
ਨਹੀਂ ਨਹੀਂ ਯਾਰ, ਨਾ ਨਾ,
ਉਹ ਜਾਇਜ਼ ਲਾ, ਜਾਇਜ਼ ਲਾ, ਸਾਨੂੰ
ਆ ਫੜੋ ਸੀ
ਉਹ ਦੇ ਦੇ ਯਾਰ, ਦੂਜਾ
ਲੜਾ ਨਾ, ਨਹੀਂ ਸਾਨੂੰ
ਨਹੀਂ ਨਹੀਂ
ਸੌਦਾ ਵੀ ਤੇਰੇ
ਲੜਾ ਸਿਰ ਗਿਆ ਤੈਨੂੰ।
ਬਾਈ, ਅੱਜ ਮੁਕਾਬਲੇ ਸਖਤ ਆ, ਉਹਨਾਂ ਨੂੰ ਬੱਕਰੀਆਂ ਦਵਾਈਆਂ, ਬੱਕਰੀਆਂ ਬਹੁਤ ਚੰਗੀਆਂ
ਆਪਾਂ
जग्गे जग्गे
ਪੱਠਾ ਤਾਂ ਦੇ ਦੇ ਦੇ।
ਪੱਠਾ ਵੀ ਆਪਾਂ ਮਾੜੀਆਂ
ਹਾਂ
जा तो भूख मालूम है, चल जो कदू चाहे छह हजार की दे जा तो भूख मालूम।
ਸਹੀ ਸਹੀ।
बहन की लंडी में चौदह किलो गोश्त है, कितने बने थे
ਚੁੱਪ ਕਰ ਤੂੰ।
ਹਾਂ,
ਹੈਂ
ਓ ਬਾਈ ਹੋ ਜਾਂਦੇ, ਤੂੰ
चौदह किलो गोश्त
ਉਹ
ਸੱਤ
ਚੁੱਪ ਕਰ ਜਾ ਯਾਰ,
ਨਹੀਂ,
ਦੋ ਨਹੀਂ ਚੌਦਾਂ, ਸੱਤ
ਕਮਾਲ ਕਰੀ ਜਾਂਦਾ।
सात दूनी चौदह। हाँ ये कहाँ जाए श्री खड़े हो गए, कहाँ जाए चले
ਸੱਤ ਕਿੰਨੇ ਹੋ ਗਏ?
ਚਿੰਗਮ ਦੇ ਕੱਢ ਕੇ ਇਹਨੂੰ ਦੇ।
गए।
ਉਹ ਚੱਲ ਕੋਈ ਨਹੀਂ, ਕੋਈ ਨਹੀਂ ਯਾਰ,
ਨਹੀਂ ਨਹੀਂ,
ਉਹਨਾਂ ਨੂੰ ਗੋਸ਼ਤ ਹੀ ਵੇਚ ਲੈਂਦੇ, ਫਿਰ ਆਪਾਂ ਹੋਰ
वजन के हिसाब से दे दे पैसा,
ਇੱਕ
ਵੇਖ ਲੈਨੇ ਕੋਈ।
तुम पाँच लेने के।
ਰਹਿਣ ਦੇ ਯਾਰ, ਧੱਕਾ
ਉਹ ਕੋਈ ਨਹੀਂ, ਕੋਈ ਨਹੀਂ
ਦੋ
ਕੀ ਯਾਰ।
ਰਹਿਣ ਦੋ, ਰਹਿਣ ਦੋ ਬਾਈ, ਕੋਈ ਗੱਲ ਨਹੀਂ
ਬਾਈ, ਕੋਈ ਨਹੀਂ, ਕੋਈ ਨਹੀਂ,
ਤਿੰਨ, ਉਹ ਖੜ ਜਾ ਯਾਰ,
ਯਾਰ।
ਧੱਕਾ ਨਹੀਂ ਕਰਦੇ ਆਪਾਂ ਯਾਰ।
ਤਿੰਨ ਹੋ ਗਏ,
ਨਹੀਂ ਐਵੇਂ ਨਾ ਉਹ
ਉਹ ਹਾਂ,
ਚਾਰ
ਗੱਲ ਨਾ ਕਰੀ ਫਿਰ ਮੁੜ ਕੇ ਯਾਰ ਤੂੰ।
ਕੋਈ ਨਹੀਂ, ਕੋਈ ਨਹੀਂ, ਕੋਈ ਗੱਲ ਨਹੀਂ।
ਪੰਜ ਛੇ, ਸਾਢੇ ਛੇ ਹੋ ਗਏ
चलो बाकी जान बची है पट्टी।
ਹਾਂ, ਪੰਜ ਸੌ ਤੇਰਾ ਇਹਦੇ ਕੋਲ।
ਕਿ ਸੱਤ? ਹਾਂ ਸੱਤ।
ਨਹੀਂ ਹੋਣੀ, ਨਹੀਂ।
ਕਿੰਨੇ ਦੀ?
ਕਿਉਂ ਨਹੀਂ ਹੋਣੀ? ਹੋਰ ਕਿੱਥੇ ਆ?
ਉਹ ਨਹੀਂ ਯਾਰ, ਮਹਿੰਗੀ ਪਈ ਆ ਪੱਟ।
ਨਹੀਂ, ਇੰਨਾ
ਠੀਕ ਆ।
ਮੈਂ ਨੌ ਦੀ ਆਖਿਆ, ਨੌ ਦੀ ਆਖਿਆ
ਓਏ ਬੰਨ ਉਹਨੂੰ ਪਪੂਲਰ ਨਾ ਬੰਨ ਉੱਥੇ।
ਉਹ ਨਹੀਂ,
ਮੈਂ,
ਹੈਂ ਸੱਤ ਹਜ਼ਾਰ ਦੀ ਕਰਤੀ ਗੱਲ,
ਨੌ ਦੀ ਆਖਿਆ, ਨੌ
ਉਹ ਨਹੀਂ, ਨੌ ਆਤਾ ਯਾਰ।
ਲਿਖਾਈ ਬਾਈ ਕਰਾਊਗਾ ਨਾਲੇ।
ਰੁਪਈਆ ਬਸ
ਇੰਨਾ ਇੰਨਾ ਫਰਕ ਨਾ ਕਰੋ, ਲਿਖਾਈ ਬਾਈ
ਨਹੀਂ ਨਹੀਂ ਯਾਰ, ਫਰਕ ਨਹੀਂ ਨਹੀਂ, ਲਿਖਾਈ ਨਹੀਂ ਕਰਾਉਣੀ
ਉਹ ਨਹੀਂ, ਮੈਂ ਤਾਂ ਨੌ ਆਤਾ ਯਾਰ,
ਆ ਜਾ ਹੋ ਗਈ।
ਬਾਈ ਕਰਾ ਦਾਂਗੇ।
ਮੁੜ ਕੇ ਐ ਫਾਇਦਾ ਕੀ
ਮੈਂ ਨੌ ਆਤਾ।
ਨਹੀਂ ਬਾਈ ਚਾਚਾ,
ਆ?
ਬਾਤ
ਨਹੀਂ, ਇੱਕ ਮਿੰਟ, ਉਹ ਕੁਛ ਨੀ, ਫੜਾ ਦੇ
ਲਿਆ ਰਬੜਾ।
ਉਹ ਜਵਾਨ ਗੰਦੀ ਕਰਨ ਦਾ ਕੋਈ ਸਵਾਦ ਹੈਗਾ ਫਿਰ ਗੱਲ ਦਾ?
ਪੈਸੇ, ਕਿੱਧਰ ਜਾਂਦੇ ਯਾਰ?
ਨਹੀਂ ਯਾਰ ਜੱਗੀ ਯਾਰ, ਫਾਇਦਾ ਕੀ ਹੈ?
ਫਿਰ ਪੱਕੀ ਯਾਰ ਗੱਲ ਹੋਈ।
ਜੇ ਕੋਈ ਪੱਕਾ ਹੁੰਦਾ ਤੈਨੂੰ ਮੈਂ ਕਹਿ ਦਿੰਦਾ।
ਲਾਏਗਾ ਗੁਰੂ ਬੱਕਰੀ ਅੱਗੇ ਤੇਰੇ ਮਾਨਦਾਨ ਨਾਲ
ਹਾਂ, ਨਹੀਂ ਬਾਈ,
ਯਾਰ ਇੱਕ ਮਿੰਟ ਮੇਰੀ
ਬੱਕਰੀ ਲੈ ਜਾਊਗਾ।
ਮਾਨਤਾ ਨਾਲ ਤੈਨੂੰ ਖੁਸ਼ ਹੋ
ਗੱਲ ਸੁਣ।
ਠੀਕ ਆ ਯਾਰ।
ਕੇ ਬੱਕਰੀ ਉਹ ਦਿੱਤੀ ਹੈ,
ਤੇਰਾਂ ਸੌ ਹੀ ਰਹਿ ਗਏ ਦੇ ਦੋ ਤਾਂ ਹੋ
ਸਹੀ
ਪਹਿਲਾਂ ਦਿੱਤੀ ਹੈ ਬੱਕਰੀ ਤੈਨੂੰ, ਐ ਨਹੀਂ ਕੋਈ ਗੱਲ, ਮੈਂ ਤੈਨੂੰ ਕਰ।
ਗਏ, ਤੇਰਾਂ ਹੀ ਰਹਿ ਗਏ ਦੇ ਦੇ, ਤੇਰਾਂ ਹੀ ਰਹਿ ਗਏ।
ਕਰਾਂਗੇ ਜੀ ਦਾ ਤੇ ਉਹ ਦੋ ਚੱਕ ਲਾਂਗੇ ਹੀ ਹੁਣੇ, ਵਹਿਮ ਨਾ ਕਰ ਤੂੰ, ਜਾਇਜ਼ ਕਰ, ਨਜਾਇਜ਼ ਨਾ ਕਰ,
ਇੱਕ ਮਿੰਟ ਪਾ ਲਓ ਖੁਸ਼ ਹੋ।
ਨਹੀਂ ਹੋਣੀ ਇੰਨੇ ਦੀ ਜੱਗੀ, ਫਿਰ ਜਾਇਜ਼ ਤੈਨੂੰ ਆਖਿਆ।
ਜਿਵੇਂ ਤੈਨੂੰ ਆਖਿਆ ਜੀ।
ਉਰੇ ਆਈ ਵੀਰ, ਓਏ ਉਰੇ ਆ
ਉਹ ਨਹੀਂ, ਛੱਡ ਪਰਾਂ ਯਾਰ, ਯਾਰ ਅਸੀਂ ਤਾਂ ਰਹਿਣ
ਉਹ ਕੋਈ ਗੱਲ ਨਹੀਂ ਯਾਰ, ਅਸੀਂ
ਕੋਈ ਗੱਲ ਨਹੀਂ ਬਾਈ, ਰਹਿਣ
ਦੇ ਯਾਰ,
ਨਹੀਂ ਲੈਣੀ।
ਦੇ ਯਾਰ,
ਬਾਗੋ ਬਾਗ
ਨਹੀਂ ਲੈਣੀ
ਮਾਂ, ਉਰੇ ਆ।
ਹੋ ਜੇ ਵਿਆਹ
ਬਸ ਛੱਡ।
ਓਏ ਆ ਜਾ ਮੁਲਾਜ਼ਮ ਬੰਦਾ ਆ ਜਾ।
ਸੌਦੇ ਦਾ ਯਾਰ।
ਅਸੀਂ ਨਹੀਂ ਲੈਣੀ ਯਾਰ,
ਨਹੀਂ ਨਹੀਂ,
ਇੰਨੇ ਦੀ ਦਿੰਦਾ ਤਾਂ ਦੇ ਦੇ, ਸੱਤ
ਛੱਡ ਕਰ, ਹੋਰ ਲੈ ਲਾਂਗੇ। ਰਹਿਣ ਦੇ ਯਾਰ, ਇਹ
ਕੋਈ ਨੀ, ਕੋਈ ਨੀ, ਕੋਈ ਨੀ, ਐਵੇਂ
ਦੀ ਲਿਖਾਈ।
ਅੱਗੇ ਵੇਲੇ
ਜੋ ਗਈ ਚਾਚਾ ਲਿਖਾਈ ਇਹ ਕਰਾ ਲੈਣਗੇ ਸੱਤ ਹਜ਼ਾਰ ਫੜ ਜਾ, ਲੈ ਜਾਓ ਯਾਰ, ਖੋਲ ਲੋ।
ਕਿੰਨੇ? ਉਹ ਨਹੀਂ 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 ਯਾਰ, ਆ ਇੰਨਾ ਇੰਨਾ ਹੁੰਦਾ ਨਾ ਫਿਰ।
ਓਏ ਖੋਲ ਲੋ ਯਾਰ, ਕਹਿ ਦੀ ਤੈਨੂੰ
ਇਹਨਾਂ ਨੂੰ ਗੋਸ਼ਤ ਹੀ ਵੇਚ ਲੈਣ ਤੇ ਮੀਟ
ਨਹੀਂ ਯਾਰ,
ਖੋਲ।
ਵੇਚ ਲੈਣ ਦੇ ਇਹਨਾਂ ਦਾ।
ਨਹੀਂ ਮੀਟ ਕਿਉਂ ਵੇਚਣਾ ਯਾਰ,
ਕੋਈ ਨੀ, ਕੋਈ ਨੀ ਬਾਈ, ਕੋਈ ਨੀ, ਕੋਈ ਗੱਲ ਨੀ, ਮੀਟ ਵੀ ਵੇ- ਅਸੀਂ ਮੀਟ।
ਨਹੀਂ ਹੋਣੀ ਬਾਈ ਯਾਰ, ਇੱਧਰ ਵੇਖ ਯਾਰ, ਪੱਟ ਵੀ ਵੇਖ ਲੈ ਯਾਰ।
ਕਹਿੰਦਾ ਹੀ ਹੁੰਦਾ ਹੀ ਅਗਲਾ। ਤੁਸੀਂ ਕਿਹੜਾ ਤੁਹਾਨੂੰ, ਤੁਸੀਂ ਕਹਿੰਦੇ ਮੈਨੂੰ ਘੱਟ ਮਿਲਦੇ, ਵੇਚਣ ਵਾਲਾ ਕਹਿੰਦਾ ਮੈਨੂੰ ਵੱਧ।
ਹਾਂ,
ਗਾਹਕ ਵੀ ਨਾਲ ਭਜਾਉਣਾ ਤਾਂ ਨਹੀਂ ਫਿਰ।
ਪੈਂਦੇ ਦਿਨ
ਉਹ ਨਹੀਂ ਨਹੀਂ, ਕੋਈ ਨੀ।
ਇੱਕ ਮਿੰਟ, ਮੈਂ ਖੁਸ਼ ਹੋ ਕੇ ਦਿੰਦਾ ਤੈਨੂੰ, ਪਹਿਲਾਂ ਖੁਸ਼ ਹੋ ਕੇ ਬੱਕਰੀ
ਗੱਲ ਤਾਂ ਸੁਣ ਲਾ।
ਯਾਰ ਅਸੀਂ ਲੈ ਚੱਲੇ ਜਾ, ਥਾਣੇ ਫੜਾ ਦੇ, ਜਿਹੜਾ ਕੋਈ ਕਰਨਾ ਕਰਦੇ।
ਚੱਲ ਯਾਰ, ਕਿੰਨੇ ਸਾਰੀਆਂ ਲੈ ਜਾ।
ਆ ਜਾ ਯਾਰ,
ਕਿੰਨੇ?
ਮੈਂ ਕਰਤੀ
ਉਹ ਲਿਖਾਈ ਉਹ ਕਰਾ, ਪਰੇ ਹੋ ਜਾ, ਮੈਥੋਂ
ਨਹੀਂ ਨਹੀਂ,
ਉਹ
ਜੜਾਂ ਤੜਾ ਲੇਗਾ,
ਸੱਤ
ਨਹੀਂ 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 ਨਹੀਂ
ਜਾ ਪਰੇ ਹੋ ਜਾ।
ਦੀ ਨਹੀਂ ਹੋਣੀ।
ਨਹੀਂ, ਸੱਤ ਦੀ ਜਮਾ ਕਰੀ ਸਾਵੇਂ ਵੀ ਨਹੀਂ ਕਰਦੀ।
ਚਾਚਾ ਯਾਰ ਇਮਾਨਦਾਰੀ ਪਾਲਾ, ਖੁਸ਼ ਹੋ ਕੇ।
ਲਿਜਾਣੀ ਆ ਤਾਂ ਸਾਢੇ ਅੱਠ ਦੀ ਮੈਂ ਪੱਠ ਦੂੰਗਾ,
ਕੱਲ ਕੱਲ ਕੀ ਆਖਿਆ ਸੀ ਤੈਨੂੰ?
ਹੈਂ
ਸਾਢੇ ਅੱਠ।
ਬਾਈ ਮੰਨ ਜਾ, ਲਿਖਾਈ ਉਹ ਕਰਾਈ ਜਾਂਦੀ ਆ, ਖੁਸ਼ ਹੋ ਕੇ ਫੜ ਦੇ।
ਨਹੀਂ, ਲਿਖਾਈ ਲਖੂਈ ਮੈਂ ਕਰਾ ਦੂੰਗਾ, ਲਿਖਾਈ
ਓਏ ਇੰਨੀ ਅੜੀ ਨਾ ਕਰ ਮੋਟੂ।
ਐਂ ਕਰ, ਲਿਖਾਈ ਇਹ ਕਰਾ ਦੂਗਾ ਫਿਰ, ਉਵੇਂ ਕਰਦੇ,
ਕਿਵੇਂ?
ਹਾਂ
ਹੈਂ?
ਲਿਖਾਈ ਇਹ ਕਰਾ ਦੂਗਾ।
ਨਹੀਂ ਨਹੀਂ
ਪਝੱਤਰ ਸੌ ਲੈ, ਲਿਖਾਈ ਤੂੰ ਕਰਾ ਦੇ,
ਬਾ ਹੋ ਗਈ ਲਿਖਾਈ, ਕਰਾ ਲਈ ਆ।
ਨਹੀਂ
ਨਹੀਂ ਨਹੀਂ ਨਹੀਂ ਬਾਈ,
ਜਾਂ
ਦੇ ਯਾਰ।
ਨਹੀਂ ਪਝੱਤਰ ਸੌ ਨਹੀਂ ਯਾਰ, ਇਹ ਸੱਤ ਵੀ ਨਹੀਂ ਦੇਣਾ ਯਾਰ,
ਲਿਖਾਈ ਇਹ ਤੂੰ ਕਰਾਵਣ ਦੇ, ਦੋ ਸੌ ਇਹ ਦੇਊਗਾ ਲਿਖਾਈ।
ਉਹ ਆ ਆ ਫੜਾ ਫੜਾ ਬਾਈ ਨੂੰ, ਉਹ ਫੜਾ ਦੇ, ਕੋਈ ਨਹੀਂ ਯਾਰ, ਕੋਈ ਨੀ,
ਅਸੀਂ ਸੱਤ ਵੀ ਨਹੀਂ ਦੇਣਾ।
ਚੱਲ ਹੋ ਗਈ ਯਾਰ, ਲਿਖਾਈ ਨਾਲ ਹੋ ਗਈ।
ਕੋਈ ਗੱਲ ਨੀ, ਕੋਈ ਗੱਲ ਨੀ ਯਾਰ।
ਕਿਵੇਂ ਨਹੀਂ ਹੁੰਦੀ ਸੱਤ?
ਆ ਲਿਖਾਈ ਬਾਈ ਕਰਾ ਦੇ, ਪਾਲਾ ਯਾਰ
ਆਹ ਤੇ ਡੈਡੀ ਕਹੀ ਜਾਂਦਾ ਯਾਰ।
ਉਹ ਯਾਰ ਨਾ ਇੰਨੇ ਦੀ ਹੁੰਦੀ ਨਹੀਂ, ਪੱਲਿਓਂ ਪੈਂਦੇ ਸਾਨੂੰ।
ਨਹੀਂ ਚਾਚਾ, ਆ ਲਓ ਬਈ,
ਮੈਂ ਤੈਨੂੰ ਕੱਲ ਕੀ ਆਖਿਆ ਸੀਗਾ?
ਉਹ ਮੈਂ ਕਹਿੰਦਾ
ਆ ਲਓ ਬਈ।
ਸਾਨੂੰ ਵੀ ਪਤਾ ਕਿ ਸਾਡੇ ਕਿਹੜੇ ਕਰੀਏ
ਬਾਈ ਯਾਰ, ਸਾਰਾ ਝਗੜਾ ਹੀ ਮੁਕਾਉਣਾ ਮੈਂ ਉਹਦੇ ਕਰ।
ਬਾਈ ਯਾਰ ਮੈਂ ਖੋਹ ਹੋ ਕੇ ਮੈਂ ਤੈਨੂੰ ਆਖਿਆ ਮੈਂ ਨਹੀਂ ਗਲਤ ਨਹੀਂ।
ਓ ਯਾਰ ਐ ਨਹੀਂ ਤੜਾਗੀਆਂ ਤੋੜਦੀਆਂ ਬਾਈ।
ਇਹ ਤਾਂ ਦੇ ਦੀ
ਮੁਲਾਜ਼ਮਾ ਫੜੀ ਬਸ ਮਾੜੀ ਫੜੀ। ਉਰੇ ਆ ਯਾਰ ਉਰੇ। ਨਾ ਰੌਲਾ ਹੀ ਪਵਾਤਾ ਸਾਰੇ ਕੰਮ ਦਾ ਯਾਰ। ਨਾ ਪੈਸੇ ਅੱਜ ਤੱਕ ਮੁੜੇ ਸੀ ਕਦੇ, ਨਾ ਕੋਈ ਗਲਤ ਸੌਦਾ। ਬਹੱਤਰ ਸੌ ਲੈ ਲਈ, ਲਿਖਾਈ ਆਪ ਦੋ ਆਪਦੀ ਆ। ਜਾ ਭੱਜ ਜਾ ਯਾਰ, ਜਾ ਹੋ ਗਈ ਯਾਰ, ਜਾ ਜਾ ਗੋਪੀ।
ਨਹੀਂ ਨਹੀਂ, ਫੇਰ ਤਾਂ ਗੱਲ ਨਹੀਂ, ਫੇਰ ਤਾਂ ਸੌ ਪਿੱਛੇ ਮੈਂ ਲਊਂਗਾ।
ਓ ਯਾਰ ਓ ਲਿਆ ਯਾਰ, ਦੇ ਬਾਈ ਦੋ ਸੌ ਰੁਪਿਆ ਹੋਰ ਦੇ, ਦੋ ਸੌ ਦੇ ਯਾਰ।
ਨਹੀਂ ਨਹੀਂ, ਸੌ ਸੌ ਖਾਤਰ ਥੋੜੀ ਯਾਰ। ਨਹੀਂ, ਸੌ ਦੋ ਸੌ ਖਾਤਰ ਨਹੀਂ ਲੈਂਦਾ।
ਹੋ ਗਈ, ਦੇ ਦੇ।
ਨਹੀਂ
ਚੱਲ ਉੱਥੇ ਦੇ ਦੇ, ਚੱਲ ਯਾਰ
ਓਏ ਮੋਟਿਆ ਮਾਨ ਕਰ ਓਏ।
ਚੱਲ
ਆ ਲੈ ਜੱਗੀ।
ਜੱਗੀ
ਪਰੇ ਹੋ ਜਾ ਯਾਰ।
ਨਹੀਂ ਬਾਈ ਯਾਰ, ਹੈਲੋ। ਨਹੀਂ ਨਹੀਂ ਯਾਰ ਬਾਈ, ਇਧਰ ਆ ਬਾਈ।
ਹੋ ਗਈ ਯਾਰ।
ਨਹੀਂ ਬਾਈ,
ਕੀ ਹੋਇਆ ਤੈਨੂੰ ਭੈਣ ਦਾ?
ਮਹਿੰਗੀ ਪਈ ਹੈ ਯਾਰ ਪੱਟ ਮੈਨੂੰ ਸੌ ਇਹਨੂੰ।
ਲੈ ਯਾਰ ਕਮਾਲ ਹੋ ਗਈ ਯਾਰ।
ਨਹੀਂ, ਪੱਠ ਵੀ ਵੇਖ ਲੈ, ਚੀਜ਼ ਤਾਂ ਵੇਖ ਲੈ ਯਾਰ।
ਹਾਂ
ਪੂਰੇ ਕਰ ਲਾਂਗੇ, ਨੇੜੇ ਕਰ ਸੌਦੇ ਤੂੰ ਯਾਰ।
ਨਹੀਂ, ਉਹ ਕੋਈ ਗੱਲ ਨਹੀਂ, ਪੱਕਾ ਪੱਕਾ ਦੀ ਕੋਈ ਗੱਲ ਨੀ। ਉਹਦੇ ਬੱਕਰੀ ਵੀ ਇਹਨੂੰ ਖੁਸ਼ ਹੋ ਕੇ ਦਿੱਤੀ ਯਾਰ।
ਆਹ ਪੜਦਾ ਰੌਲਾ ਚੱਲੀ ਜਾਂਦਾ ਬਈ।
ਤਿਹੱਤਰ ਸੌ ਦੀ ਲਿਖਾਈ ਆ ਉਹਦੀ।
ਲੈ ਫੇਰ
ਚੱਲ ਯਾਰ
ਹੋ ਗਈ।
ਯਾਰ ਸੌ ਪਿੱਛੇ ਯਾਰ।
ਆ ਬਹੁਤ ਆ ਹੁਣ।
ਚੱਲ ਯਾਰ ਤੂੰ ਉਹਦੇ ਕਾਊਂਟਰ ਤੇ।
ਨਹੀਂ ਯਾਰ ਜੱਗੀ ਯਾਰ, ਧੱਕਾ ਤੇਰਾ।
ਲਓ ਬਈ, ਹੋ ਗਈ ਤਿਹੱਤਰ ਸੌ ਦੀ। ਤਗੜਾ ਹੀ ਨਿਕਲਿਆ ਜੱਗੀ ਹਨਾ। ਓ ਜੱਗੀ, ਬਹੁਤ ਫਸਿਆ ਸੌਦਾ ਹਨਾ।
ਹਾਂ ਆ ਜਾਓ ਜੀ, ਆ ਜਾਓ ਕੈਮਰਾਮੈਨ ਜੀ। ਆ ਮਾੜਾ ਮਗਾ ਬਾਈ ਨਹੀਂ ਮਾਰੇ ਜੂ।
ਮਾਰਤਾ ਦੋਵਾਂ ਦਾ।
ਬੰਦ ਬੰਦ।
ਆ ਬੱਚੇ ਦਾ ਸੌਦਾ ਆਇਆ ਤਿਹੱਤਰ ਸੌ ਦਾ।
ਹਾਂਜੀ ਤਿਹੱਤਰ।
ਆਈ ਨਹੀਂ ਕਰਾਇਆ ਬਸ।